PTC news ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ mohali ਤੋਂ। mohali ਤੋਂ ਇੱਕ ਖਬਰ ਆਈ ਹੈ ਗੈਂਗਵਾਰ ਦੀ। mohali ਦੇ ਵਿੱਚ ਸੈਕਟਰ ਸਤਾਹਠ ਦੇ ਵਿੱਚ ਸੀ ਪੀ ਸਤਾਹਠ ਮਾਲ ਦੇ ਬਾਹਰ ਗੈਂਗਵਾਰ ਹੋਈ ਹੈ, ਜਿਸ ਦੇ ਵਿੱਚ ਇੱਕ ਸ਼ਖਸ ਦਾ ਕਤਲ ਕਰ ਦਿੱਤਾ ਗਿਆ ਹੈ। ਇਸ ਸ਼ਖਸ ਦਾ ਨਾਮ ਰਾਜੇਸ਼ ਡੋਗਰਾ ਦੱਸਿਆ ਜਾ ਰਿਹਾ ਹੈ। ਇਸ ਗੈਂਗਵਾਰ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਰੀਬ ਪੰਦਰਾਂ ਰਾਊਂਡ ਫਾਇਰ ਕੀਤੇ ਗਏ ਨੇ। ਸਭ ਤੋਂ ਅਹਿਮ ਗੱਲ ਇਹ ਹੈ ਕਿ mohali ਦਾ ਜੋ ਇੱਕ ਕਰੀਮ ਇਲਾਕਾ ਮੰਨਿਆ ਜਾਂਦਾ ਸੀ ਪੀ ਸਤਾਹਠ ਮਾਲ ਹੈ, ਉਸ ਦੇ ਬਿਲਕੁਲ ਗੇਟ ਦੇ ਬਾਹਰ ਇੱਕ ਸ਼ਖਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਕਿਸੇ ਨੂੰ ਉਸ ਵੇਲੇ ਕੁਝ ਸਮਝ ਨਹੀਂ ਆਇਆ ਜਦੋਂ ਲਗਾਤਾਰ ਪੰਦਰਾਂ ਰਾਊਂਡ ਫਾਇਰ ਹੋਇਆ ਤੇ ਇੱਕ ਸ਼ਖਸ ਦੀ ਲਾਸ਼ ਲੋਕਾਂ ਦੇ ਸਾਹਮਣੇ ਪਈ, ਜਿਸ ਦਾ ਨਾਮ ਰਾਜੇਸ਼ ਡੋਗਰਾ ਦੱਸਿਆ ਜਾ ਰਿਹਾ ਹੈ। ਤੁਹਾਨੂੰ ਪਤਾ ਹੈ ਕਿ mohali 'ਚ mohali ਦੇ ਵਿੱਚ ਕੁਝ ਦਿਨ ਪਹਿਲਾਂ ਸੈਕਟਰ ਉਣਾਸੀ ਦੇ ਵਿੱਚ ਵੀ ਗੈਂਗਵਾਰ ਤਾਂ ਨਹੀਂ ਕਵਾਂਗੇ, ਪਰ ਫਾਇਰਿੰਗ ਜ਼ਰੂਰ ਹੋਈ ਸੀ। ਤਾਂ ਹਾਲ ਪੰਜਾਬ ਦੇ ਕਾਨੂੰਨ ਵਿਵਸਥਾ ਦਾ ਇਹ ਹੈ ਕਿ ਕਿਸੇ ਵੀ ਵੇਲੇ ਕੋਈ ਵੀ ਮਾਰਿਆ ਜਾ ਸਕਦਾ ਤੇ ਲੋਕ ਸੁਰੱਖਿਅਤ ਨਹੀਂ ਨੇ। ਇਹ ਘਟਨਾਵਾਂ ਇਹ ਗੱਲ ਦੱਸਦੀਆਂ ਨੇ। mohali ਦੇ ਸੈਕਟਰ ਸਤਾਹਠ ਦੇ ਵਿੱਚ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਉੱਥੇ ਗੈਂਗਵਾਰ ਹੋਈ ਹੈ ਤੇ ਇਸ ਦੇ ਵਿੱਚ ਇੱਕ ਸ਼ਖਸ ਨੂੰ ਪੰਦਰਾਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪੁਲਿਸ ਇਸ ਵੇਲੇ ਮੌਕੇ ਤੇ ਪਹੁੰਚੀ ਹੋਈ ਹੈ। ਪੁਲਿਸ ਨੇ ਅੱਗੇ ਦੀ ਜਾਂਚ ਕਰਨੀ ਕਿ ਅਸਲ ਦੇ ਵਿੱਚ ਇਸ ਦੇ ਵਿੱਚ ਕੌਣ ਲੋਕ ਸ਼ਾਮਲ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਪੂਰੀ ਘਟਨਾ ਦੇ ਵਿੱਚ ਕੁਝ ਲੋਕ ਸਕਾਰਪੀਓ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਸੀ, ਜਿਨ੍ਹਾਂ ਨੇ ਲਗਾਤਾਰ ਫਾਇਰਿੰਗ ਕੀਤੀ ਹੈ ਤੇ ਉਸ ਤੋਂ ਬਾਅਦ ਰਾਜੇਸ਼ ਡੋਗਰਾ ਨਾਮ ਦੇ ਸ਼ਖਸ ਦੀ ਮੌਤ ਹੋ ਜਾਂਦੀ ਹੈ। ਰਾਜੇਸ਼ ਡੋਗਰਾ ਦਾ ਪਿਛੋਕੜ ਦੱਸਿਆ ਜਾ ਰਿਹਾ ਹੈ ਜੰਮੂ ਕਸ਼ਮੀਰ ਤੋਂ। ਰਾਜੇਸ਼ ਡੋਗਰਾ ਦਾ ਇਸ ਪੂਰੀ ਗੈਂਗਵਾਰ ਦੇ ਵਿੱਚ ਕੀ ਲੈਣਾ ਦੇਣਾ ਸੀ, ਕੀ ਉਸ ਨੂੰ ਉਸ ਦੀ ਕਿਸੇ ਨਾਲ ਦੁਸ਼ਮਣੀ ਸੀ ਜਾਂ ਕੋਈ ਹੋਰ ਗੱਲਬਾਤ ਹੈ, ਇਸ ਦੀ ਜਾਂਚ ਤਾਂ ਹਜੇ ਜਾਰੀ ਹੈ। ਪਰ ਇੱਕ ਗੱਲ ਸੋਚਣ ਵਾਲੀ ਇਹ ਹੈ ਕਿ ਇਸ ਪੂਰੇ ਕਤਲਕਾਂਡ ਦੇ ਵਿੱਚ mohali ਦੇ ਵਿੱਚ ਜਿਹੜੀ ਫਾਇਰਿੰਗ ਹੋਈ ਹੈ, ਲੋਕਾਂ ਨੂੰ ਸੋਚਣ ਤੇ ਮੁੜ ਕੇ ਮਜਬੂਰ ਕਰ ਦਿੱਤਾ ਹੈ ਕਿ ਕੀ mohali ਸੁਰੱਖਿਅਤ ਹੈ, ਕੀ ਪੰਜਾਬ ਦਾ ਕੋਈ ਵੀ ਸ਼ਹਿਰ ਸੁਰੱਖਿਅਤ ਹੈ, ਕਿਉਂਕਿ ਕਿਸੇ ਵੀ ਵੇਲੇ ਫਾਇਰਿੰਗ ਹੋ ਸਕਦੀ ਹੈ, ਕਿਸੇ ਵੀ ਵੇਲੇ ਕਤਲ ਹੋ ਰਹੇ ਨੇ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਜੋ ਜਨਾਜ਼ਾ ਨਿਕਲਿਆ ਹੈ, ਉਸ ਦੀ ਇੱਕ ਹੋਰ ਉਦਾਹਰਣ ਇਸ ਸਮੇਂ ਮਿਲੀ ਹੈ। ਦਿਨ ਸੋਮਵਾਰ, ਸਤਾਹਠ ਸੈਕਟਰ, mohali ਦਾ ਸਤਾਹਠ ਸੈਕਟਰ ਜੋ ਕਿ ਪੌਸ਼ ਇਲਾਕਾ ਮੰਨਿਆ ਜਾਂਦਾ, ਉੱਥੇ ਇੱਕ ਮਾਲ ਹੈ ਜਿਸ ਦਾ ਨਾਮ ਹੈ ਸੀ ਪੀ ਸਤਾਹਠ। ਸੀ ਪੀ ਸਤਾਹਠ ਮਾਲ ਦੇ ਬਾਹਰ ਇੱਕ ਸ਼ਖਸ ਨੂੰ ਘੇਰ ਕੇ ਗੋਲੀਆਂ ਮਾਰੀਆਂ ਜਾਂਦੀਆਂ ਨੇ। ਇੱਕ ਦੋ ਨਹੀਂ, ਕਰੀਬ ਪੰਦਰਾਂ ਰਾਊਂਡ ਉਸ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਜੋ ਹਮਲਾਵਰ ਨੇ ਉਹ ਸਕਾਰਪੀਓ ਗੱਡੀ 'ਚ ਬੈਠ ਕੇ ਆਏ ਸੀ। ਜੋ ਸ਼ੁਰੂਆਤੀ ਜਾਣਕਾਰੀ ਹੈ ਉਹ ਇਸ ਦੇ ਵਿੱਚ ਨਿਕਲ ਕੇ ਆ ਰਹੀ ਹੈ। ਅਸੀਂ ਕੁਝ ਦੇਰ ਬਾਅਦ ਸਾਡੇ ਸਹਿਯੋਗੀ ਨਾਲ ਵੀ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਸ ਪੂਰੇ ਗੈਂਗਵਾਰ ਜਿਸ ਨੂੰ ਕਿਹਾ ਜਾ ਰਿਹਾ ਹੈ, ਇਸ ਦੇ ਵਿੱਚ ਕੌਣ ਲੋਕ ਸ਼ਾਮਲ ਹੋ ਸਕਦੇ ਨੇ, ਕੀ ਪੁਲਿਸ ਨੇ ਕੀ ਕੁਝ ਦੱਸਿਆ। ਮੇਰੇ ਸਹਿਯੋਗੀ ਜਸਪ੍ਰੀਤ ਸਿੰਘ ਅਸ਼ਕ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ, ਕਿਉਂਕਿ ਇਸ ਵੇਲੇ ਇਹ ਪੂਰੀ ਖਬਰ ਦੀ ਜਾਣਕਾਰੀ ਇਹੀ ਦੇ ਰਹੇ ਨੇ। ਜਸਪ੍ਰੀਤ, ਇਹ ਦੱਸੋ ਕਿ ਕਿਉਂਕਿ ਸਾਨੂੰ ਪਤਾ ਕਿ ਪੰਦਰਾਂ ਰਾਊਂਡ ਫਾਇਰਿੰਗ ਹੋਈ ਹੈ, ਪੁਲਿਸ ਨੇ ਅੱਗੇ ਦੀ ਜਾਣਕਾਰੀ ਕੋਈ ਦਿੱਤੀ ਹੈ?
ਦੇਖੋ, ਇਹ ਵਿਅਕਤੀ ਦਾ ਨਾਮ ਜਿਹੜਾ ਪਹਿਚਾਣ ਸਾਹਮਣੇ ਆਈ ਹੈ, ਰਾਜੇਸ਼ ਡੋਗਰਾ ਨਾਂ ਦਾ ਇਹ ਵਿਅਕਤੀ ਦੱਸਿਆ ਜਾ ਰਿਹਾ, ਗੈਂਗ ਨਾਲ ਜੁੜਿਆ ਹੋਇਆ ਸੀਗਾ ਇਹ, ਕਿਉਂਕਿ ਪਹਿਲਾਂ ਵੀ ਜੇ ਗੱਲ ਕੀਤੀ ਜਾਵੇ ਤਾਂ ਇਸ ਉੱਤੇ ਕਾਫੀ ਮਾਮਲੇ ਦਰਜ ਸੀ। ਹਾਲਾਂਕਿ ਇਹ ਦੱਸਿਆ ਜਾ ਰਿਹਾ ਕਿ ਪੰਜ ਕੁ ਮਹੀਨੇ ਪਹਿਲਾਂ ਹੀ ਇਹ ਜਿਹੜਾ ਜੇਲ੍ਹ ਤੋਂ ਬਾਹਰ ਆਇਆ ਸੀਗਾ ਤੇ ਇਸ ਉੱਤੇ ਜਿਹੜਾ ਆ ਆਖਿਰਕਾਰ ਹਮਲਾ ਕੀਤਾ ਗਿਆ। ਸੋ ਇਹ ਕਲੀਅਰ ਹੈਗਾ ਕਿ ਗੈਂਗ ਵਾਰ ਦਾ ਨਤੀਜਾ ਆ, ਗੈਂਗ ਵਾਰ ਦੇ ਵਿੱਚ ਜਿਹੜਾ ਆ ਇਹ ਵਿਅਕਤੀ ਦੀ ਮੌਤ ਹੋਈ ਹੈ, ਇਸ ਨੂੰ ਗੋਲੀਆਂ ਮਾਰੀਆਂ ਗਈਆਂ। ਪਰ ਦੂਜੇ ਪਾਸੇ ਕਿਹੜਾ ਗੈਂਗ ਹੈ, ਕਿਹਨੇ ਇਹਦੀ ਜ਼ਿੰਮੇਵਾਰੀ ਅਜੇ ਤੱਕ ਇਸ ਉੱਤੇ ਜਿਹੜੀ ਹੈ ਪਿਕਚਰ ਕਲੀਅਰ ਨਹੀਂ ਹੋ ਪਾਈ ਹੈ। ਪਰ ਪੰਦਰਾਂ ਰਾਊਂਡ ਜਿਹੜੇ ਨੇ ਫਾਇਰ ਹੁੰਦੇ ਨੇ, ਪੰਦਰਾਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਉਹ ਵੀ ਉਸ ਏਰੀਆ ਦੇ ਵਿੱਚ, ਉਸ ਜਗ੍ਹਾ ਦੇ ਉੱਤੇ।
ਜਿੱਥੇ ਜਿਸ ਨੂੰ ਜਿਹੜਾ ਆ ਇੱਕ ਭੀੜ ਭਰੇ ਵਾਲਾ ਆਪਾਂ ਇਲਾਕਾ ਕਹਿ ਸਕਦੇ ਹਾਂ, ਏਰੀਆ ਕਹਿ ਸਕਦੇ ਆ, ਉੱਥੇ ਇਹਦੇ ਉੱਤੇ ਜਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ ਨੇ।
ਜੀ
ਸੋ ਇਸ ਦੇ ਵਿੱਚ
ਜਸਪ੍ਰੀਤ, ਜਦੋਂ ਇਹ ਘਟਨਾ ਹੋਈ ਕਿ ਇਹ ਸ਼ਖਸ ਜੋ ਮਾਰਿਆ ਗਿਆ ਇਹ ਮਾਲ ਦੇ ਅੰਦਰੋਂ ਬਾਹਰ ਆ ਰਿਹਾ ਸੀ ਜਾਂ ਮਾਲ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ? ਕਿਉਂਕਿ ਜੋ ਤਸਵੀਰਾਂ ਅਸੀਂ ਦੇਖ ਪਾ ਰਹੇ ਹਾਂ, ਇਹ ਬਿਲਕੁਲ ਮਾਲ ਦੇ ਪ੍ਰੈਮਿਸਿਸ ਦੇ ਅੰਦਰ ਦੀ ਦਿਖਾਈ ਦੇ ਰਹੀਆਂ ਨੇ।
ਦੇਖੋ, ਇਹ ਇਹ ਹਜੇ ਤੱਕ ਇਹ ਕਲੀਅਰ ਨਹੀਂ ਹੈਗਾ, ਕਿਉਂਕਿ ਸੀਸੀਟੀਵੀ ਫੁਟੇਜ ਜਿਹੜੀਆਂ ਚੈੱਕ ਕੀਤੀਆਂ ਜਾਣਗੀਆਂ ਫਿਰ ਪਤਾ ਲੱਗੇਗਾ ਕਿ ਇਹ ਵਿਅਕਤੀ ਮਾਲ ਦੇ ਅੰਦਰ ਸੀ ਜਾਂ ਇਹਦੇ ਲਈ ਘਾਤ ਲਾ ਕੇ ਬਾਹਰ ਜਿਹੜੇ ਨੇ ਉਹ ਗੈਂਗਸਟਰ ਬੈਠੇ ਸੀ, ਜਾਂ ਇਹ ਹੈ ਕਿ ਅੰਦਰ ਵੜਨ ਤੋਂ ਪਹਿਲਾਂ ਹੀ ਜਦ ਇਹ ਅਚਾਨਚੱਕ ਜਿਹੜਾ ਆ ਇਸ ਉੱਤੇ ਗੋਲੀ ਮਾਰੀ ਗਈ ਹੈ ਇਸ ਨੂੰ। ਪਰ ਇਹ ਗੱਲ ਕਲੀਅਰ ਹੈ ਕਿ ਗੈਂਗ ਵਾਰ ਦਾ ਨਤੀਜਾ ਹੈ। ਇਹ ਗੈਂਗ ਵਾਰ ਹੁੰਦੀ ਹੈ, ਦੋ ਗੈਂਗ ਦੇ ਜਿਹੜਾ ਆਪਸੀ ਜਿਹੜੀ ਲੜਾਈ ਹੈ, ਪਹਿਲਾਂ ਵੀ ਇਸ ਵਿਅਕਤੀ ਉੱਤੇ ਮਾਮਲੇ ਦਰਜ ਨੇ। ਰਾਜੇਸ਼ ਡੋਗਰਾ ਜਿਹੜਾ ਇਹ ਇਹ ਜੰਮੂ ਕਸ਼ਮੀਰ ਦਾ ਜਿਹੜਾ ਦੱਸਿਆ ਜਾ ਰਿਹਾ ਆ, ਤੇ ਇਹਦੇ ਉੱਤੇ ਪਹਿਲਾਂ ਵੀ ਜਿਹੜਾ ਆ ਪੰਜ ਕੁ ਮਹੀਨੇ ਪਹਿਲਾਂ ਜਦ ਬਾਹਰ ਆਇਆ ਤਦ ਵੀ ਜਿਹੜਾ ਆ ਇਸ ਉੱਤੇ ਕਈ ਮਾਮਲੇ ਹੈਗੇ ਆ ਪੈਂਡਿੰਗ ਚੱਲ ਰਹੇ ਸੀ।
ਜੀ
ਸੋ ਇਹ ਇਹ ਆਪ ਇਸ ਤੋਂ ਕਲੀਅਰ ਹੁੰਦਾ ਕਿ ਗੈਂਗ ਵਾਰ ਦਾ ਨਤੀਜਾ ਹੈ।
ਜੀ
ਹਾਲਾਂਕਿ ਅਜੇ ਪੁਲਿਸ ਤਫਤੀਸ਼ ਕਰ ਰਹੀ ਹੈ ਕਿ ਹੋਰ ਇਸ ਦੇ ਵਿੱਚ ਡਿਟੇਲਿੰਗ ਹਾਸਲ ਕੀਤੀ ਜਾਵੇ ਕਿ ਕੌਣ ਕੌਣ ਇਨਵੋਲਵ ਆ, ਮਾਰਨੇ ਵਾਲੇ ਕਿੰਨੇ ਵਿਅਕਤੀ ਸੀ, ਇਹ ਇਕੱਲਾ ਹੀ ਸੀ ਜਾਂ ਇਸ ਨਾਲ ਵੀ ਹੋਰ ਵਿਅਕਤੀ ਨਾਲ ਮੌਜੂਦ ਸੀਗੇ, ਇਹ ਸਾਰਾ ਹੁਣ ਡਿਟੇਲਿੰਗ ਤੋਂ ਹੀ ਪਤਾ ਲੱਗੇਗਾ।
ਜੀ
ਫਿਲਹਾਲ ਜੋ ਜਾਣਕਾਰੀ ਹੱਥ ਲੱਗੀ ਉਹਦਾ ਇਹੀ ਹੈ ਕਿ ਰਾਜੇਸ਼ ਡੋਗਰਾ ਨਾਂ ਦਾ ਵਿਅਕਤੀ ਹੈ, ਇਸ ਦਾ ਨਾਮ ਦੱਸਿਆ ਜਾ ਰਿਹਾ ਜੀ।
ਜੀ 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 ਧੰਨਵਾਦ। ਤਾਂ ਜਸਪ੍ਰੀਤ ਦੱਸ ਰਹੇ ਸੀ ਕਿ ਰਾਜੇਸ਼ ਡੋਗਰਾ ਜਿਸ ਦਾ ਕਤਲ ਹੋਇਆ, ਉਹ ਕੁਝ ਮਹੀਨੇ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ। ਤਾਂ ਇਸ ਵਿੱਚ ਇੱਕ ਗੱਲ ਤਾਂ ਸਾਬਤ ਇਹ ਹੋ ਗਈ ਕਿ ਇਹ ਗੈਂਗਵਾਰ ਦਾ ਨਤੀਜਾ ਹੈ ਜਿਸ ਦੇ ਵਿੱਚ ਰਾਜੇਸ਼ ਡੋਗਰਾ ਦਾ ਕਤਲ ਹੋਇਆ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਸੀ ਪੀ ਸਤੱਤਰ ਮਾਲ ਚਹਿਲ ਪਹਿਲ ਭਰਿਆ ਇਲਾਕਾ ਹੈ ਤੇ ਇਸ ਮਾਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਜਾਂਦੇ ਨੇ ਸ਼ਾਪਿੰਗ ਦੇ ਲਈ। ਇਹ ਜਰਾ ਸਮਝ ਕੇ ਦੇਖੋ ਕਿ ਜਦੋਂ ਤੁਸੀਂ ਫਰਜ਼ ਕਰੋ ਕਿ ਇਸ ਮਾਲ ਦੇ ਵਿੱਚ ਜਾ ਰਹੇ ਹੋ ਔਰ ਉਸੇ ਮਾਲ ਦੇ ਗੇਟ ਦੇ ਬਾਹਰ ਪੰਦਰਾਂ ਰਾਊਂਡ ਫਾਇਰਿੰਗ ਹੋ ਜਾਏ ਤੇ ਇੱਕ ਸ਼ਖਸ ਨੂੰ ਮਾਰ ਦਿੱਤਾ ਜਾਂਦਾ ਹੈ, ਇਸ ਦੇ ਵਿੱਚ ਆਮ ਲੋਕਾਂ ਦੀ ਸੁਰੱਖਿਆ ਕਿੰਨੇ ਵੱਡੇ ਪੱਧਰ ਤੇ ਕੰਪਰੋਮਾਈਜ਼ ਹੋ ਰਹੀ ਹੈ, ਇਸ ਗੱਲ ਨੂੰ ਸੋਚਣਾ ਬੇਹੱਦ ਅਹਿਮ ਹੈ। ਕਿਉਂਕਿ mohali ਦਾ ਉਹ ਇਲਾਕਾ ਜਿੱਥੇ ਕਿ ਕਿਹਾ ਜਾਂਦਾ ਕਿ ਸੁਰੱਖਿਆ ਚਾਕ ਚੌਬੰਦ ਰਹਿੰਦੀ ਹੈ, ਪੁਲਿਸ ਲਗਭਗ ਉੱਥੇ ਗੇੜਾ ਮਾਰਦੀ ਰਹਿੰਦੀ ਹੈ ਤੇ ਉਸ ਤੇ ਗਸ਼ਤ ਹੁੰਦੀ ਰਹਿੰਦੀ ਹੈ, ਪਰ ਇਸ ਦੇ ਬਾਵਜੂਦ ਵੀ ਇੱਥੇ ਗੈਂਗਵਾਰ ਦਿਨ ਦਿਹਾੜੇ, ਗੈਂਗਵਾਰ ਕੋਈ ਰਾਤ ਨੂੰ ਨਹੀਂ ਹੋਈ, ਕੋਈ ਤੜਕੇ ਨਹੀਂ ਹੋਈ, ਗੈਂਗਵਾਰ ਤਕਰੀਬਨ ਦੁਪਹਿਰ ਨੂੰ ਹੋਈ ਹੈ, ਯਾਨੀ ਦਿਨ ਦਿਹਾੜੇ ਚਿੱਟੇ ਦਿਨੀ ਇੱਕ ਸ਼ਖਸ ਨੂੰ ਲੋਕ ਆਉਂਦੇ ਨੇ, ਬੰਦੂਕਾਂ ਨਾਲ ਘੇਰ ਕੇ ਉਸ ਨੂੰ ਮਾਰ ਦਿੰਦੇ ਨੇ, ਚਾਹੇ ਨਤੀਜਾ ਗੈਂਗਵਾਰ ਦਾ ਹੈ। ਪਰ ਇਸ ਦੇ ਵਿੱਚ ਵੱਡਾ ਸਵਾਲ ਇਹ ਹੈ ਕਿ ਆਮ ਲੋਕਾਂ ਦੀ ਸੁਰੱਖਿਆ ਕਿੱਥੇ ਹੈ? ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਜੋ ਜਨਾਜ਼ਾ ਉੱਠਿਆ ਹੋਇਆ ਹੈ, ਉਸ ਦੇ ਬਾਰੇ ਜਵਾਬਦੇਹ ਕੌਣ ਹੋਏਗਾ? ਸਭ ਤੋਂ ਅਹਿਮ ਗੱਲ ਇਹ ਵੀ ਹੈ ਕਿ mohali ਅਤੇ chandigarh, ਇਹ ਇਸ ਇਸ ਥਾਂ ਤੇ ਅੱਜ chandigarh ਦੇ ਵਿੱਚ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਵੀ ਚੱਲ ਰਿਹਾ ਹੈ, ਯਾਨੀ ਕਿ ਅੱਜ ਮੁੱਖ ਮੰਤਰੀ ਵੀ chandigarh ਦੇ ਵਿੱਚ ਨੇ, ਸਾਰੇ ਮੰਤਰੀ ਵੀ chandigarh ਦੇ ਵਿੱਚ ਨੇ, ਕੁਝ ਕਿਲੋਮੀਟਰ ਦੀ ਦੂਰੀ ਤੇ ਹੀ ਹੈ, ਪਰ ਗੈਂਗਵਾਰ ਵੀ ਇੱਥੇ ਹੀ ਹੋ ਰਹੀ ਹੈ। ਹਾਲ ਹਾਲ ਇਹੀ ਦੇਖਿਆ ਜਾ ਸਕਦਾ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ ਹੈ। ਤੁਹਾਨੂੰ ਯਾਦ ਹੈ ਕਿ ਕੁਝ ਦਿਨ ਪਹਿਲਾਂ ਹੀ ਸੈਕਟਰ ਉਨਾਸੀ ਦੇ ਵਿੱਚ ਵੀ ਇੱਕ ਰੈਸਟੋਰੈਂਟ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ, ਉਹ ਦੇਰ ਰਾਤ ਫਾਇਰਿੰਗ ਕੀਤੀ ਗਈ ਸੀ ਔਰ ਉਸ ਦੇ ਵਿੱਚ ਵੀ ਸੀਸੀਟੀਵੀ ਸਾਹਮਣੇ ਆਈ ਸੀ, ਜਿਹਦੇ ਵਿੱਚ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਉਹ ਉਸ ਰੈਸਟੋਰੈਂਟ ਤੇ ਫਾਇਰਿੰਗ ਕਰਕੇ ਚਲੇ ਜਾਂਦੇ ਨੇ। ਬਾਅਦ ਦੇ ਵਿੱਚ ਮਸ਼ਹੂਰ ਗੀਤਕਾਰ ਬੰਟੀ ਬੈਂਸ ਦਾ ਵੀ ਨਾਮ ਆਉਂਦਾ ਹੈ ਕਿ ਬੰਟੀ ਬੈਂਸ ਨੂੰ ਨਿਸ਼ਾਨਾ ਬਣਾਉਣ ਆਏ ਸੀ ਉਹ ਹਮਲਾਵਰ। ਯਾਨੀ ਕਿ ਗੈਂਗ ਗੈਂਗਸਟਰ ਤੇ ਗੈਂਗਵਾਰ ਕਿਸ ਤਰ੍ਹਾਂ ਪੰਜਾਬ, ਖਾਸ ਕਰ mohali ਦੇ ਇਲਾਕੇ ਦੇ ਵਿੱਚ ਸਰਗਰਮ ਨੇ, ਇਸ ਦਾ ਅੰਦਾਜ਼ਾ ਇਹਨਾਂ ਘਟਨਾਵਾਂ ਤੋਂ ਲਗਾਇਆ ਜਾ ਸਕਦਾ ਹੈ। ਫਿਲਹਾਲ ਰਾਜੇਸ਼ ਡੋਗਰਾ ਦੇ ਮਾਮਲੇ ਦੇ ਵਿੱਚ, ਜਿਸ ਨੂੰ ਹੁਣ ਅੱਜ ਮਾਰਿਆ ਗਿਆ ਕੁਝ ਸਮਾਂ ਪਹਿਲਾਂ ਹੀ, ਉਸ ਦਾ ਹੋਰ ਕੀ ਇਸ ਦੇ ਵਿੱਚ ਕਨੈਕਸ਼ਨ ਆਉਂਦਾ ਹੈ? ਕਿ ਉਸ ਦੇ ਨਾਲ ਕਈ ਹੋਰ ਲੋਕ ਵੀ ਸ਼ਾਮਲ ਸੀ? ਕੀ ਉਹ ਇਕੱਲਾ ਉੱਥੇ ਮੌਜੂਦ ਸੀ ਜਿਸ ਨੂੰ ਘੇਰ ਕੇ ਮਾਰਿਆ ਗਿਆ? ਕਿਸ ਤਰ੍ਹਾਂ ਦੀ ਰੇਕੀ ਕੀਤੀ ਗਈ? ਇਸ ਦੇ ਵਿੱਚ ਪੁਲਿਸ ਨੇ ਹਜੇ ਕਈ ਗੱਲਾਂ ਸਾਫ਼ ਕਰਨੀਆਂ ਨੇ, ਪਰ ਵੱਡਾ ਸਵਾਲ ਪੁਲਿਸ ਤੇ ਵੀ ਖੜਾ ਹੁੰਦਾ ਹੈ ਕਿ ਕੀ ਤੁਸੀਂ mohali ਵਰਗੇ ਸ਼ਹਿਰ ਦੇ ਵਿੱਚ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਨਹੀਂ ਬਣਾ ਸਕਦੇ? ਗੈਂਗਵਾਰ ਸ਼ਰੇਆਮ ਹੋ ਰਹੀ ਹੈ ਤੇ ਲੋਕਾਂ ਦੀ ਸੁਰੱਖਿਆ ਕਿੱਥੇ ਹੈ, ਇਸ ਤੇ ਇੱਕ ਵੱਡਾ ਸਵਾਲ ਹੈ। ਪੰਜਾਬ ਦੇ ਹੋਰ ਸ਼ਹਿਰਾਂ ਦੇ ਵਿੱਚ ਕਿਸ ਤਰ੍ਹਾਂ ਦੀ ਕਾਨੂੰਨ ਵਿਵਸਥਾ ਹੋਏਗੀ, ਕਿਵੇਂ ਲੋਕ ਸੁਰੱਖਿਅਤ ਨੇ, ਇਸ ਤੇ ਵੀ ਵੱਡਾ ਸਵਾਲ ਹੈ। ਇਸ ਪੰਜਾਬ ਦੇ ਹੋਰ ਸ਼ਹਿਰਾਂ ਤੋਂ ਵੀ ਗੱਲ ਯਾਦ ਆਈ ਹੈ ਕਿ ਕੁਝ ਕੱਲ ਕੱਲ ਜਾਂ ਪਰਸੋਂ ਜੋ ਤਰਨਤਾਰਨ ਦੇ ਵਿੱਚ ਵੱਡੀ ਖਬਰ ਆਈ ਸੀ ਸਾਹਮਣੇ, ਫਾਟਕ ਦੇ ਉੱਪਰ ਇੱਕ ਸ਼ਖਸ ਨੂੰ, ਗੁਰਪ੍ਰੀਤ ਸਿੰਘ ਗੋਪੀ ਨਾਮ ਦੇ ਸ਼ਖਸ ਨੂੰ ਘੇਰ ਕੇ ਮਾਰ ਦਿੱਤਾ ਗਿਆ ਸੀ। ਉਹ ਆਮ ਆਦਮੀ ਪਾਰਟੀ ਦਾ ਵਰਕਰ ਦੱਸਿਆ ਜਾ ਰਿਹਾ ਸੀ। ਯਾਨੀ ਕਿ ਜੋ ਮੌਜੂਦਾ ਸਰਕਾਰ ਹੈ ਉਸ ਦੇ ਵਰਕਰ ਵੀ ਸੁਰੱਖਿਅਤ ਨਹੀਂ, ਉਸ ਦੇ ਆਗੂਆਂ ਦੇ ਨੇੜਲੇ ਲੋਕ ਵੀ ਸੁਰੱਖਿਅਤ ਨਹੀਂ, ਜਿਨ੍ਹਾਂ ਨੂੰ ਰੇਲਵੇ ਫਾਟਕ ਤੇ ਜਾਂ ਕਿਤੇ ਵੀ ਘੇਰ ਕੇ ਮਾਰ ਦਿੱਤਾ ਜਾਂਦਾ ਹੈ। ਤਾਂ ਇਸ ਸਰਕਾਰ ਕੋਲ ਵੱਡਾ ਸਵਾਲ ਪੁੱਛਣ ਲਈ ਇਹੀ ਹੈ ਕਿ ਕੀ ਕਾਨੂੰਨ ਵਿਵਸਥਾ ਦਾ ਜੋ ਜਨਾਜ਼ਾ ਕੱਢਿਆ ਪੰਜਾਬ ਦੇ ਵਿੱਚ, ਕੀ ਉਸ ਦਾ ਕੋਈ ਹੱਲ ਹੈ ਜਾਂ ਨਹੀਂ ਹੈ, ਜਾਂ ਰੱਬ ਭਰੋਸੇ ਹੀ ਲੋਕ ਆਪੋ ਆਪਣੀ ਜਾਨ ਲੈ ਕੇ ਸੜਕਾਂ ਤੇ ਬਾਜ਼ਾਰਾਂ ਦੇ ਵਿੱਚ ਪਹੁੰਚਣ? ਕਿਉਂਕਿ ਇਹਨਾਂ ਘਟਨਾਵਾਂ ਤੋਂ ਬਾਅਦ ਇਹ ਲੱਗ ਰਿਹਾ ਹੈ ਕਿ ਜੋ ਕੁਝ ਡਿਸਾਈਡ ਕਰਨਗੇ ਉਹ ਗੈਂਗਸਟਰ ਕਰਨਗੇ, ਗੈਂਗਵਾਰ ਹੋ ਰਹੀ ਹੈ, ਜਾਂ ਜੋ ਲੋਕ ਜਿਹਨੂੰ ਜੁਰਮ ਦੀ ਦੁਨੀਆ ਵਿੱਚ ਨੇ ਉਹੀ ਲੋਕ ਇਹ ਡਿਸਾਈਡ ਕਰਨਗੇ ਕਿ ਤੁਹਾਡੀ ਜ਼ਿੰਦਗੀ ਇਸ ਸਮੇਂ ਸੇਫ ਹੈ ਜਾਂ ਨਹੀਂ। ਕਿਉਂਕਿ mohali ਅਜਿਹਾ ਇਲਾਕਾ ਦੱਸਿਆ ਜਾਂਦਾ ਕਿ chandigarh ਦੇ ਨਾਲ ਲੱਗਿਆ ਹੋਇਆ ਹੈ, ਉੱਥੇ ਦਿਨ ਦਿਹਾੜੇ ਦੁਪਹਿਰ ਵੇਲੇ ਇੱਕ ਸ਼ਖਸ ਨੂੰ ਘੇਰ ਕੇ ਗੋਲੀ ਮਾਰ ਦਿੱਤੀ ਜਾਂਦੀ ਹੈ ਅਤੇ ਇਸ ਦੇ ਵਿੱਚ ਗੱਲ ਇਹ ਸਮਝ ਆਉਂਦੀ ਕਿ ਇਹ ਗੈਂਗਵਾਰ ਦਾ ਨਤੀਜਾ ਹੈ। ਇਹ ਸਮਝੋ ਕਿ ਇਸ ਮਾਲ ਦੇ ਬਾਹਰ ਜੇ ਇਹ ਗੋਲੀਆਂ ਕਿਸੇ ਆਮ ਸ਼ਖਸ ਨੂੰ ਲੱਗਦੀਆਂ, ਜੇ ਇਸ ਗੈਂਗਵਾਰ ਵਿੱਚ ਦੂਜੀ ਪਾਰਟੀ ਵੀ ਐਕਟਿਵ ਹੁੰਦੀ, ਤਾਂ ਕੀ ਲੋਕਾਂ ਦੀ ਜਾਨ ਦਾ ਕੋਈ ਗਾਰੰਟੀ ਸੀ? ਕੀ ਪੁਲਿਸ ਇਸ ਤੇ ਕੋਈ ਜਵਾਬ ਦਿੰਦੀ? ਕੀ ਪੰਜਾਬ ਦੇ ਮੁੱਖ ਮੰਤਰੀ ਇਸ ਤੇ ਕੋਈ ਜਵਾਬ ਦਿੰਦੇ? ਕਿਉਂਕਿ ਲੋਕਾਂ ਦੀ ਜ਼ਿੰਦਗੀ ਲੋਕ ਆਪੋ ਆਪ ਆਪੋ ਆਪਣੇ ਤਰੀਕੇ ਨਾਲ ਹੀ ਸਾਂਭ ਕੇ ਚੱਲਣ ਤਾਂ ਹੀ ਇਸ ਦੇ ਵਿੱਚ ਬਚਾਅ ਹੋ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਜੋ ਕਾਨੂੰਨ ਵਿਵਸਥਾ ਉਸ ਦਾ ਜਨਾਜ਼ਾ ਬਿਲਕੁਲ ਨਿਕਲ ਚੁੱਕਾ ਹੈ। ਇਸ ਦਾ ਤੁਸੀਂ ਇਹ ਇਕੱਲੀ ਇੱਕ ਘਟਨਾ ਨਹੀਂ, ਕਈ ਘਟਨਾਵਾਂ ਜੇ ਆਪਣੇ ਦਿਮਾਗ ਤੇ ਜ਼ੋਰ ਪਾਓਗੇ ਤਾਂ ਸਾਹਮਣੇ ਆਉਣਗੀਆਂ ਕਿ ਲੋਕਾਂ ਦੀ ਜ਼ਿੰਦਗੀ ਇੱਥੇ ਸੁਰੱਖਿਅਤ ਨਹੀਂ, ਕਿਸੇ ਵੀ ਵੇਲੇ ਗੋਲੀਆਂ ਚੱਲ ਸਕਦੀਆਂ ਨੇ, ਕਿਸੇ ਵੀ ਵੇਲੇ ਤੁਹਾਡੀ ਜਾਨ ਜਾ ਸਕਦੀ ਹੈ। ਇਹ ਤਾਂ ਗੈਂਗਸਟਰ ਨੇ ਆਪਸ ਵਿੱਚ ਲੜਾਈ ਕਰ ਰਹੇ, ਪਰ ਆਮ ਆਦਮੀ ਇਸ ਦੇ ਵਿੱਚ ਪਿਸ ਸਕਦਾ ਹੈ, ਇਸ ਦੀ ਪੂਰੀ ਸੰਭਾਵਨਾ ਬਣੀ ਹੋਈ ਹੈ। ਇਸ ਪੂਰੇ ਮਾਮਲੇ ਦੇ ਵਿੱਚ ਕੀ ਅੱਗੇ ਦਾ ਕੋਈ ਅਪਡੇਟ ਆਂਦਾ ਹੈ, ਇਹ ਵੀ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਪੁਲਿਸ ਕੀ ਕਹਿੰਦੀ ਹੈ, ਅਸੀਂ ਤੁਹਾਨੂੰ ਇਹ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਫਿਲਹਾਲ ਇਹੀ ਖਬਰ ਹੈ ਕਿ ਸੀ ਪੀ ਸਤਸੱਠ ਮਾਲ ਦੇ ਬਾਹਰ ਇੱਕ ਸ਼ਖਸ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਪੰਦਰਾਂ ਰਾਊਂਡ ਫਾਇਰਿੰਗ ਹੋਈ ਹੈ, ਆਮ ਲੋਕ ਇਸ ਦੇ ਵਿੱਚ ਵਾਲ-ਵਾਲ ਬਚ ਗਏ ਨੇ। ਅੱਗੇ ਪੁਲਿਸ ਆਪਣੀ ਕਥਿਤ ਜਾਂਚ ਦੇ ਵਿੱਚ ਕੀ ਸਾਹਮਣੇ ਦੱਸਦੀ ਹੈ, ਕੀ ਵੱਡੇ ਦਾਅਵੇ ਕਰਦੀ ਹੈ, ਇਹ ਜੇ ਪੁਲਿਸ ਪ੍ਰੈਸ ਕਾਨਫਰੰਸ ਕਰਦੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਬਿਆਨ ਆਉਂਦਾ ਹੈ, ਅਸੀਂ ਤੁਹਾਨੂੰ ਇਹ ਵੀ ਸੁਣਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।